ਮਿੱਠਾ ਖਾਣਾ ਬਿਲਕੁਲ ਬੰਦ ਕਰੋ, ਉਹਦੇ ਵਿੱਚ ਗੁੜ, ਸ਼ੱਕਰ, ਚੀਨੀ ਨਹੀਂ ਖਾਣੀ, ਕਿਉਂਕਿ ਜਿੰਨਾ ਮਿੱਠਾ ਖਾਓਗੇ ਉਨਾ ਵਜ਼ਨ ਵਧੂਗਾ। ਮੈਦਾ ਬਿਲਕੁਲ ਨਹੀਂ ਖਾਣਾ ਤੁਸੀਂ, ਉਹਦੇ ਵਿੱਚ ਨਮਕ ਉਹ ਬੰਦ ਕਰੋ। ਖੰਡ ਹੋ ਗਈ, ਤੁਹਾਡਾ ਮੈਦਾ ਹੋ ਗਿਆ ਤੇ ਤੁਹਾਡਾ ਹੋ ਗਿਆ ਲੂਣ ਹੋ ਗਿਆ।
ਲੂਣ,
ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਬੰਦ ਕਰ ਦਿੰਦੇ ਹੋ ਤਾਂ ਮੋਟਾਪਾ ਤੁਹਾਡਾ ਦਿਨਾਂ 'ਚ ਘਟਣਾ ਸ਼ੁਰੂ ਆ। ਤੁਸੀਂ ਦੇਖੋ 10-10 ਸਾਲ ਦੇ ਬੱਚਿਆਂ ਨੂੰ ਜਿਹੜਾ ਹੈਗਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸ਼ੂਗਰ ਵੱਧ ਤੋਂ ਵੱਧ ਹੋਇਆ ਪਿਆ ਉਹਨਾਂ ਨੂੰ।
ਮੋਟਾਪਾ
ਕਾਰਨ ਉਹਦਾ ਕੀ ਹੈ ਵੀ ਜਿੰਨਾ ਤੁਸੀਂ ਉਹਨੂੰ ਮਿੱਠੀਆਂ ਚੀਜ਼ਾਂ ਦਓਗੇ, ਤਲੀਆਂ ਚੀਜ਼ਾਂ ਦਓਗੇ, ਤੇਲ ਵਾਲੀਆਂ ਚੀਜ਼ਾਂ ਦਓਗੇ, ਉਨਾ ਜਿਹੜਾ ਤੁਹਾਡੇ ਬੱਚੇ ਦੇ ਲੀਵਰ 'ਤੇ ਜ਼ਿਆਦਾ ਇਫੈਕਟ ਪੈਂਦਾ। ਨੌਜਵਾਨ ਪੀੜ੍ਹੀ ਆ ਕਹਿ ਲਓ ਵੀ ਹੁਣ ਜਿਨ੍ਹਾਂ ਦੇ ਜੋੜਿਆਂ ਦੇ ਜਿਨ੍ਹਾਂ ਦੇ ਬੱਚੇ 8-8 10-10 ਸਾਲ ਦੇ ਆ, ਉਹਨਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਆਲਸ ਹੋ ਗਈ ਵੀ ਆਪਣੇ ਬੱਚੇ ਨੂੰ ਟਾਈਮ 'ਤੇ ਰੋਟੀ ਬਣਾ ਕੇ ਦੇਣ ਦਾ ਉਹਨਾਂ ਕੋਲ ਸਮਾਂ ਨਹੀਂ।
ਜੀ।
ਕੋਈ ਵੀ ਖਾਣਾ ਲੈ ਲਓ ਵੀ ਪੈਕਟ ਵਾਲਾ ਜਿਹੜਾ ਤੁਹਾਡਾ ਬੰਦ ਖਾਣਾ, ਤਾਂ ਸਮਝ ਲਓ ਉਹ ਮਰਿਆ ਹੋਇਆ ਇੱਕ ਅੰਨ ਹੈ ਜਿਹੜਾ ਵੀ ਤੁਸੀਂ ਪੈਕਟ ਦੇ ਵਿੱਚੋਂ ਖੋਲ੍ਹ ਗਿਆ, ਕਿਉਂਕਿ ਕਿੰਨੇ ਉਹਨੂੰ ਗੰਦੇ ਮਸਾਲੇ ਜਿਹੜੇ ਖਰਾਬ ਹੋਣ ਤੋਂ ਬਚਾਉਣ ਲਈ ਲਾਏ ਜਾਂਦੇ ਨੇ, ਉਹ ਤੁਹਾਡੇ ਬੱਚੇ ਦੇ ਜਿਹੜੇ ਅੰਦਰ ਲੀਵਰ ਨੂੰ ਬਿਲਕੁਲ ਖਤਮ ਕਰਕੇ ਰੱਖ ਦਿੰਦੇ ਨੇ।
ਅੱਜ ਕੱਲ੍ਹ ਲੋਕੀ ਡਾਈਟ ਚਾਰਟ ਤਿਆਰ ਕਰਾਉਂਦੇ ਨੇ ਜੀ, ਵੀ ਉਹ 10-10 15-15 ਰੁਪਏ ਡਾਈਟ ਚਾਰਟ ਲੈ ਕੇ ਫਿਰ ਉਹਨੂੰ ਫੋਲੋ ਕਰਦੇ ਨੇ।
ਜੀ। ਡਾਈਟ ਪਲਾਨ ਅੱਜ ਦਾ ਫੈਸ਼ਨ ਹੈ, ਸਭ ਤੋਂ ਵੱਡਾ ਫੈਸ਼ਨ ਆ, ਹੋਰ ਕੁਝ ਨਹੀਂ ਇਹ ਤੋਂ ਵੱਧ ਮੰਨਦਾ ਮੈਂ। ਜਿਹੜਾ ਤੁਹਾਨੂੰ ਨੇਚਰ ਨੇ ਅਸਲੀ ਖੁਰਾਕ ਦਿੱਤੀ ਹੈ, ਜੋ ਸਾਡੇ ਦਾਦੇ ਪੜਦਾਦੇ ਖਾਂਦੇ ਸੀਗੇ ਕਿਸੇ ਸਮੇਂ ਦੇ ਵਿੱਚ, ਉਸ ਤੋਂ ਵਧੀਆ ਖੁਰਾਕਾਂ ਤਾਂ ਕੋਈ ਹੋਏ ਨਹੀਂ ਸਕਦੀਆਂ। ਉਹ ਕਿਹੜੇ ਡਾਈਟੀਸ਼ੀਅਨ ਕੋਲ ਜਾਂਦੇ ਸੀ, ਕਿਹੜਾ ਡਾਈਟ ਪਲਾਨ ਲੈਂਦੇ ਸੀ, ਉਹ ਇੰਨੇ ਤੰਦਰੁਸਤ ਰਹਿੰਦੇ ਸੀਗੇ। ਲੋਕਾਂ ਦਾ ਰੁੱਖ ਆ ਉਹ ਇੰਨਾ ਕੁ ਜ਼ਿਆਦਾ, ਉਹਨਾਂ ਦੇ ਦਿਮਾਗ ਵੀ ਇੰਨੇ ਕੁ ਜ਼ਿਆਦਾ ਖਰਾਬ ਹੋ ਚੁੱਕੇ ਨੇ। ਉਹ ਇਹ ਕਹਿੰਦੇ ਨੇ ਵੀ ਸਾਡੀ ਸਿਹਤ ਨੂੰ ਅਸੀਂ ਜੇ ਮੋਟਾਪਾ ਘਟਾਉਣਾ ਤਾਂ ਇੱਕ ਜਾਦੂ ਹੋ ਜਾਵੇ, ਪਰ ਇੱਦਾਂ ਦੀ ਕੋਈ ਵੀ ਦੁਨੀਆ ਪਰ ਜਿਹੜੀ ਦਵਾਈ ਨਹੀਂ ਬਣੀ ਜੋ ਤੁਹਾਡੇ ਸਰੀਰ ਨੂੰ ਪਿਘਲਾ ਕੇ ਤੁਹਾਡੀ ਚਰਬੀ ਨੂੰ ਬਾਹਰ ਕੱਢ ਦੇਵੇ।
ਕੋਈ ਨਾਰਮਲ ਬੰਦਾ ਭਾਵੇਂ ਉਹ ਕੁਝ ਖਾਂਦਾ ਪੀਂਦਾ ਵੀ ਨਾ ਹੋਵੇ, ਆਮ ਰੋਟੀ ਵੀ ਖਾਂਦਾ, ਫਿਰ ਵੀ ਬਹੁਤ ਜ਼ਿਆਦਾ ਤੇਜ਼ਾਬ ਬਣਦਾ ਜੀ।
ਲੋਕਾਂ ਦੇ ਦਿਮਾਗ ਅੱਜ ਕੱਲ੍ਹ ਜੀ ਟੈਨਸ਼ਨਾਂ ਦੇ ਨਾਲ ਭਰੇ ਪਏ ਨੇ। ਜਿੰਨੀ ਤੁਹਾਡੇ ਦਿਮਾਗ 'ਤੇ ਟੈਨਸ਼ਨ ਹੋਊਗੀ, ਕਹਿ ਲਓ ਵੀ ਉਨਾ ਸਾਡਾ ਜਿਹੜਾ ਮਨ ਹੈ ਉਹ ਦੂਸ਼ਿਤ ਰਹਿੰਦਾ, ਉਨਾ ਤੇਜ਼ਾਬ ਜ਼ਿਆਦਾ ਬਣੂਗਾ। ਜਿੰਨਾ ਤੁਸੀਂ ਮੈਦਾ ਖਾਓਗੇ ਉਨਾ ਤੇਜ਼ਾਬ ਜ਼ਿਆਦਾ ਬਣੂਗਾ, ਜਿੰਨਾ ਤੁਸੀਂ ਬਾਹਰਲਾ ਖਾਣਾ ਖਾਓਗੇ ਉਨਾ ਤੇਜ਼ਾਬ ਜ਼ਿਆਦਾ ਬਣੂਗਾ, ਜਿੰਨਾ ਤੁਸੀਂ ਪੇਟ ਨੂੰ ਲੰਬੇ ਸਮੇਂ ਤੱਕ ਖਾਲੀ ਰੱਖੋਗੇ ਉਨਾ ਤੇਜ਼ਾਬ ਬਣੂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸੋ ਦਰਸ਼ਕੋ, ਅਸੀਂ ਤੁਹਾਡੀ ਸਿਹਤ ਦਾ ਖਿਆਲ ਰੱਖਦੇ ਹੋਏ ਵੱਖ-ਵੱਖ ਵੈਦਾਂ ਕੋਲੇ ਜਾਂਦੇ ਹਾਂ ਤੇ ਅੱਜ ਅਸੀਂ ਪਹੁੰਚੇ ਹਾਂ ਜਗਰੂਪ ਸਿੰਘ ਵੈਦ ਉਹਨਾਂ ਕੋਲੇ, ਜੋ ਕਿ ਆਪਣੇ ਕੰਮ ਦੇ ਵਿੱਚ ਬੜੇ ਮਾਹਿਰ ਨੇ ਤੇ ਤੁਹਾਡੀ ਸਿਹਤ ਦਾ ਖਿਆਲ ਰੱਖਦੇ ਹੋਏ ਨਵੇਂ-ਨਵੇਂ ਟੋਟਕੇ ਆਪਣੇ ਨਾਲ ਸਾਂਝੇ ਕਰਦੇ ਨੇ। ਅੱਜ ਕੱਲ੍ਹ ਸਮਾਜ ਦੇ ਵਿੱਚ ਮੋਟਾਪਾ ਬਹੁਤ ਜ਼ਿਆਦਾ ਚੱਲ ਰਿਹਾ, ਜਿਹਦੇ ਨਾਲ ਗੱਲਬਾਤ ਕਰਾਂਗੇ ਆਪਾਂ ਵੈਦ ਸਾਹਿਬ ਨਾਲ ਤੇ ਪਹਿਲਾਂ ਦਾ ਸਵਾਗਤ ਕਰਾਂਗੇ। ਵੈਦ ਸਾਹਿਬ, ਸਵਾਗਤ ਹੈ ਪ੍ਰੋਫੈਸਰ ਜੀ।
ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਜੀ। ਸੋ ਵੈਸਾ ਅੱਜ ਕੱਲ੍ਹ ਮੋਟਾਪਾ ਬੜੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਆਪਾਂ ਇਹਨੂੰ ਭਲਵਾਨੀ ਦਾ ਰੂਪ ਧਾਰਨ ਕਰ ਲੈਂਦੇ ਵੀ ਯਾਰ ਖਾਂਦੇ ਪੀਂਦੇ ਕਰਦੇ ਆ, ਪਰ ਇਹ ਕਈ ਬਿਮਾਰੀਆਂ ਪੈਦਾ ਕਰ ਦਿੰਦਾ। ਮੋਟਾਪੇ ਤੋਂ ਕਿਵੇਂ ਬਚਿਆ ਜਾਵੇ, ਇਹਦਾ ਇਲਾਜ ਦੱਸੋ ਲੋਕਾਂ ਨੂੰ ਜੀ।
ਦੇਖੋ, ਜਿੰਨਾ ਸਾਡੇ ਸਰੀਰ 'ਤੇ ਵਜ਼ਨ ਜ਼ਿਆਦਾ ਹੋਊਗਾ, ਉਨਾ ਹੀ ਜਿਹੜੇ ਰੋਗ ਨੇ, ਬਿਮਾਰੀਆਂ ਨੇ, ਸਾਡੇ ਸਰੀਰ ਨੂੰ ਉਨਾ ਹੀ ਦੱਬਣਗੇ, ਉਨਾ ਹੀ ਉਹਦੇ ਅੱਗੇ ਜਾ ਕੇ ਜਿਹੜੀਆਂ ਹੈਗੀਆਂ ਸਾਨੂੰ ਗੰਭੀਰ ਬਿਮਾਰੀਆਂ ਜਿਹੜੀਆਂ ਪੈਦਾ ਹੁੰਦੀਆਂ, ਉਹ ਬਲੱਡ ਪ੍ਰੈਸ਼ਰ ਕਹਿ ਲਓ, ਸ਼ੂਗਰ ਕਹਿ ਲਓ, ਜਾਂ ਜੋੜਾਂ ਦੇ ਦਰਦ ਕਹਿ ਲਓ, ਜਾਂ ਲੀਵਰ ਸਾਡਾ ਖਰਾਬ ਹੋਣਾ, ਜਾਂ ਕਿਡਨੀਆਂ 'ਤੇ ਬਹੁਤ ਮਾੜਾ ਅਸਰ ਜਿਹੜਾ ਮੋਟਾਪੇ ਦਾ ਦੇਖਣ ਨੂੰ ਪੈਂਦਾ। ਅਤੇ ਸਭ ਤੋਂ ਜਿਹੜੀ ਭੈੜੀ ਤੁਸੀਂ ਬਿਮਾਰੀ ਮੰਨਦੇ ਹੋ, ਉਹ ਕੀ ਹੈ? ਸ਼ੂਗਰ। ਸਭ ਤੋਂ ਵੱਧ ਜਿਹੜਾ ਸ਼ੂਗਰ ਆ, ਜਿੰਨਾ ਤੁਹਾਡੇ ਸਰੀਰ ਦੇ ਵਿੱਚ ਮੇਦ ਵਧੂਗਾ, ਜਿੰਨੀ ਚਰਬੀ ਵਧੂਗੀ, ਉਨਾ ਤੁਹਾਨੂੰ ਇਹ ਬਿਮਾਰੀਆਂ ਜਿਹੜੀਆਂ ਘੇਰਨਗੀਆਂ। ਸਭ ਤੋਂ ਵੱਧ ਸਾਡਾ ਸਰੀਰ ਹੈ ਜਿਹੜਾ, ਇਹੀ 4-5 ਬਿਮਾਰੀਆਂ ਕਰਕੇ ਜਿਹੜਾ ਸਭ ਤੋਂ ਵੱਧ ਅੱਜ ਦੇ ਸਮੇਂ ਦੇ ਵਿੱਚ ਅਸੀਂ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਦੇਖਣ ਨੂੰ ਮਿਲਦੇ ਹਾਂ। ਤੁਸੀਂ ਆਮ ਦੇਖਦੇ ਹਾਂ ਆਪਾਂ ਹਰ ਬੰਦੇ ਨੂੰ ਵੀ ਬਹੁਤ ਲੋਕਾਂ ਦੇ ਇਕੱਲੇ ਪੇਟ ਨਿਕਲਣ ਲੱਗ ਜਾਂਦੇ ਨੇ, ਜਾਂ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਪੈਰਾਂ ਪਰ ਬੈਠ ਕੇ ਅੱਜ ਕੱਲ੍ਹ ਤੁਸੀਂ ਕਹਿ ਲਓ ਵੀ ਕੰਮ ਖਤਮ ਹੋ ਗਏ, ਔਰਤਾਂ ਵੀ ਤੁਸੀਂ ਦੇਖਿਆ ਵੀ ਡਿਲੀਵਰੀ ਤੋਂ ਬਾਅਦ ਉਹਨਾਂ ਦੇ ਪੇਟ ਬਹੁਤ ਨਿਕਲਣ ਲੱਗ ਜਾਂਦੇ ਨੇ, ਜਾਂ ਜਿਹੜੀਆਂ ਔਰਤਾਂ ਬੈਠ ਕੇ ਪੈਰਾਂ ਭਾਰ ਕੰਮ ਕਰਨਾ ਛੱਡ ਗਈਆਂ, ਉਹਨਾਂ ਦੇ ਪੇਟ ਬਾਹਰ ਬਹੁਤ ਨਿਕਲ ਗਏ, ਕਿਉਂਕਿ ਜਿਹੜਾ ਸਾਡਾ ਖੂਨ ਦਾ ਸਰਕਲ ਹੈ ਉਹ ਪੂਰੀ ਬਾਡੀ ਦੇ ਵਿੱਚ ਘੁੰਮਦਾ ਨਹੀਂ, ਡਾਈਜੈਸ਼ਨ ਸਾਡਾ ਜਿਹੜਾ ਖਰਾਬ ਹੋ ਜਾਂਦਾ। ਡਾਈਜੈਸ਼ਨ ਜਦੋਂ ਖਰਾਬ ਹੁੰਦਾ, ਬਹੁਤ ਲੋਕਾਂ ਤੋਂ ਤੁਸੀਂ ਆਮ ਕਰਕੇ ਸੁਣਿਆ ਹੋਣਾ ਵੀ ਅਸੀਂ ਤਾਂ ਖਾਂਦੇ ਵੀ ਬਹੁਤ ਥੋੜ੍ਹਾ ਅਤੇ ਮੋਟਾਪਾ ਸਾਡਾ ਫਿਰ ਵੀ ਬਹੁਤ ਜ਼ਿਆਦਾ ਵੱਧਦਾ। ਉਹਦਾ ਕਾਰਨ ਮੇਨ ਕੀ ਹੁੰਦਾ ਵੀ ਤੁਹਾਡਾ ਜਿਹੜਾ ਲੀਵਰ ਹੈ ਉਹਦੇ 'ਚ ਤੇਜ਼ਾਬ ਜ਼ਿਆਦਾ ਭਰ ਗਿਆ, ਉਹ ਫੈਟੀ ਜ਼ਿਆਦਾ ਹੋ ਗਿਆ, ਉਹ ਖੁਸ਼ਕ ਜ਼ਿਆਦਾ ਹੋ ਗਿਆ, ਤੁਹਾਡੇ ਖਾਣੇ ਨੂੰ ਪਚਾਉਣ ਦੇ ਵਿੱਚ ਜਿਹੜਾ ਉਹ ਸਮਰੱਥ ਨਹੀਂ ਰਿਹਾ। ਇਸ ਕਰਕੇ ਜਿਹੜਾ ਤੁਹਾਡਾ ਖਾਣਾ ਡਾਈਜੈਸਟ ਨਹੀਂ ਹੁੰਦਾ, ਹਜ਼ਮ ਨਹੀਂ ਹੁੰਦਾ, ਇਸ ਕਰਕੇ ਤੁਹਾਡੇ ਅੰਦਰ ਮੇਦ ਚੜ੍ਹਨਾ ਜਿਹੜਾ ਚਰਬੀ ਚੜ੍ਹਨੀ ਜਿਹੜੀ ਸ਼ੁਰੂ ਹੋ ਜਾਂਦੀ ਹੈ।
ਜੀ। ਸੋ ਐਸਾ ਵੀ ਤਾਂ ਤੁਸੀਂ ਗੱਲ ਕੀਤੀ ਹੈ ਵੱਡੇ ਬੰਦਿਆਂ ਦੀ, ਇੱਕ ਨਾ ਅੱਜ ਕੱਲ੍ਹ ਜਿਹੜੀ ਆਪਾਂ ਸਮੱਸਿਆ ਦੇਖ ਰਹੇ ਹਾਂ ਬੱਚਿਆਂ 'ਚ ਬੜੀ ਵੱਡੀ ਸਮੱਸਿਆ। ਬੱਚੇ ਸਕੂਲ 'ਚ ਐਕਟੀਵਿਟੀ ਵੀ ਕਰਦੇ ਨੇ, ਪਰ 10-12 ਸਾਲ ਦੇ ਜਵਾਕ ਦਾ weight ਇੰਨਾ ਹੁੰਦਾ ਉਹਨੂੰ ਸਾਹ ਚੜ੍ਹ ਜਾਂਦਾ ਭੱਜਦੇ ਹੋਏ ਜੀ, ਉਹਨਾਂ ਦਾ ਕੀ ਕਰ ਮੰਨਦੇ ਹੋ?
ਦੇਖੋ, ਤੁਸੀਂ ਉਹਦੇ ਵਿੱਚ ਤੁਸੀਂ ਇਹ ਦੇਖੋ ਵੀ ਬੱਚੇ ਅੱਜ ਦੇ ਟਾਈਮ 'ਚ ਕੀ ਖਾ ਰਹੇ ਹੋ ਤੁਸੀਂ। ਅੱਜ ਕੱਲ੍ਹ ਇੰਨੀ ਖੇਚਲ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ, ਕਹਿ ਲਓ ਵੀ ਹੁਣ ਜਿਨ੍ਹਾਂ ਦੇ ਜੋੜਿਆਂ ਦੇ ਜਿਨ੍ਹਾਂ ਦੇ ਬੱਚੇ 8-8 10-10 ਸਾਲ ਦੇ ਆ, ਉਹਨਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਆਲਸ ਹੋ ਗਈ ਵੀ ਆਪਣੇ ਬੱਚੇ ਨੂੰ ਟਾਈਮ 'ਤੇ ਰੋਟੀ ਬਣਾ ਕੇ ਦੇਣ ਦਾ ਉਹਨਾਂ ਕੋਲ ਸਮਾਂ ਨਹੀਂ, ਜਾਂ ਉਹ ਉਹਨਾਂ ਦੇ ਸਰੀਰ ਜਿਹੜੇ ਕਹਿ ਲਓ ਵੀ ਉਹਨਾਂ ਨੇ ਆਪਣੇ ਇੰਨੇ ਆਲਸੀ ਬਣਾ ਲਏ ਵੀ ਆਪਣੇ ਬੱਚਿਆਂ ਨੂੰ ਵੀ ਰੋਟੀ ਬਣਾ ਕੇ ਨਹੀਂ ਦੇ ਸਕਦੇ।
ਜੀ।
ਵੀ ਅੱਜ ਕੱਲ੍ਹ ਆਪਾਂ ਆਮ ਇਹ ਸ਼ਹਿਰਾਂ 'ਚ ਜਾਂ ਵੱਡੇ ਘਰਾਣਿਆਂ 'ਚ ਆਪਾਂ ਦੇਖਿਆ ਜਾ ਸਕਦਾ ਇਹ, ਉਹ ਕੀ ਕਰਦੇ ਨੇ, ਉਹਨਾਂ ਨੂੰ ਪੈਕਟ ਬੰਦ ਚੀਜ਼ਾਂ ਜਿਹੜੀਆਂ ਦੇਣੀਆਂ ਬੱਚਿਆਂ ਨੂੰ, ਨਾਲ ਸਕੂਲਾਂ ਦੇ ਵੀ, ਘਰੇ ਆ ਕੇ ਵੀ, ਜਾਂ ਘਰੇ ਆ ਕੇ ਅਸੀਂ ਮੈਦੇ ਵਾਲੀਆਂ ਚੀਜ਼ਾਂ ਨਾਲ ਕੋਲਡ ਡਰਿੰਕ ਦਿੰਦੇ ਹਾਂ। ਉਨਾ ਹੀ ਜਿਹੜਾ ਤੁਸੀਂ ਦੇਖੋ 10-10 ਸਾਲ ਦੇ ਬੱਚਿਆਂ ਨੂੰ ਜਿਹੜਾ ਹੈਗਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸ਼ੂਗਰ ਵੱਧ ਤੋਂ ਵੱਧ ਹੋਇਆ ਪਿਆ ਉਹਨਾਂ ਨੂੰ।
ਮੋਟਾਪਾ।
ਕਾਰਨ ਉਹਦਾ ਕੀ ਹੈ ਵੀ ਜਿੰਨਾ ਤੁਸੀਂ ਉਹਨੂੰ ਮਿੱਠੀਆਂ ਚੀਜ਼ਾਂ ਦਓਗੇ, ਤਲੀਆਂ ਚੀਜ਼ਾਂ ਦਓਗੇ, ਤੇਲ ਵਾਲੀਆਂ ਚੀਜ਼ਾਂ ਦਓਗੇ, ਉਨਾ ਜਿਹੜਾ ਤੁਹਾਡੇ ਬੱਚੇ ਦੇ ਲੀਵਰ ਤੇ ਜ਼ਿਆਦਾ ਇਫੈਕਟ ਪੈਂਦਾ। ਲੀਵਰ ਤੇ ਜ਼ਿਆਦਾ ਇਫੈਕਟ ਪੈਣ ਦੇ ਨਾਲ ਜਿਹੜਾ ਤੁਹਾਡਾ ਡਾਈਜੈਸ਼ਨ ਖਰਾਬ ਹੁੰਦਾ ਤੁਹਾਡੇ ਬੱਚੇ ਦਾ। ਜਿੰਨਾ ਤੁਸੀਂ ਪੈਕਟ ਵਾਲਾ ਬੰਦ, ਤੁਸੀਂ ਕੋਈ ਵੀ ਖਾਣਾ ਲੈ ਲਓ ਵੀ ਪੈਕਟ ਵਾਲਾ ਜਿਹੜਾ ਤੁਹਾਡਾ ਬੰਦ ਖਾਣਾ, ਤਾਂ ਸਮਝ ਲਓ ਉਹ ਮਰਿਆ ਹੋਇਆ ਇੱਕ ਅੰਨ ਹੈ ਜਿਹੜਾ ਵੀ ਤੁਸੀਂ ਪੈਕਟ ਦੇ ਵਿੱਚੋਂ ਖੋਲ੍ਹ ਗਿਆ, ਕਿਉਂਕਿ ਕਿੰਨੇ ਉਹਨੂੰ ਗੰਦੇ ਮਸਾਲੇ ਜਿਹੜੇ ਖਰਾਬ ਹੋਣ ਤੋਂ ਬਚਾਉਣ ਲਈ ਲਾਏ ਜਾਂਦੇ ਨੇ, ਉਹ ਤੁਹਾਡੇ ਬੱਚੇ ਦੇ ਜਿਹੜੇ ਅੰਦਰ ਲੀਵਰ ਨੂੰ ਬਿਲਕੁਲ ਖਤਮ ਕਰਕੇ ਰੱਖ ਦਿੰਦੇ ਨੇ। ਇਸ ਕਰਕੇ ਜਿਹੜੇ ਛੋਟੀ ਉਮਰ ਦੇ ਬੱਚਿਆਂ ਵਿੱਚ ਮੋਟਾਪਾ ਸਭ ਤੋਂ ਵੱਧ ਵੱਧ ਰਿਹਾ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਆਪਾਂ, ਲੋਕੀ ਕਿਸੇ ਬਗੈਰ ਮਿਹਨਤ ਦੇ ਚੱਲਦੇ ਆਪਣਾ weight ਘਟਾਉਣਾ ਚਾਹੁੰਦੇ ਨੇ। ਲੋਕੀ ਜਿੰਮਾਂ ਦੇ ਵਿੱਚ 6-6 ਮਹੀਨੇ, 4-4 ਮਹੀਨੇ ਫੀਸ ਭਰ ਕੇ ਮਹੀਨੇ ਕੁ ਬਾਅਦ ਮਨ ਮੁੜ ਜਾਂਦਾ ਬੰਦੇ ਦਾ, ਕਹਿੰਦਾ ਮੇਰੇ ਤੋਂ ਜਾਇਆ ਨਹੀਂ ਜਾਂਦਾ।
ਜੀ
ਜੇਕਰ ਉਹ ਵਰਕਆਊਟ ਨਹੀਂ ਕਰਦਾ ਵੈਸਾ, ਫਿਰ ਕੀ ਇਲਾਜ ਹੈ weight ਘਟਾਉਣ ਦਾ ਜੀ?
ਦੇਖੋ, ਉਹਦੇ ਵਿੱਚ ਤੁਸੀਂ ਇਹ ਦੇਖੋ ਵੀ ਜਿਹੜਾ ਦੁਨੀਆ ਦਾ ਰੁੱਖ ਹੈ ਜਾਂ ਲੋਕਾਂ ਦਾ ਰੁੱਖ ਆ, ਉਹ ਇੰਨਾ ਕੁ ਜ਼ਿਆਦਾ, ਉਹਨਾਂ ਦੇ ਦਿਮਾਗ ਵੀ ਇੰਨੇ ਕੁ ਜ਼ਿਆਦਾ ਖਰਾਬ ਹੋ ਚੁੱਕੇ ਨੇ। ਉਹ ਇਹ ਕਹਿੰਦੇ ਨੇ ਵੀ ਸਾਡੀ ਸਿਹਤ ਨੂੰ ਅਸੀਂ ਜੇ ਮੋਟਾਪਾ ਘਟਾਉਣਾ ਤਾਂ ਇੱਕ ਜਾਦੂ ਹੋ ਜਾਵੇ, ਪਰ ਐਦਾਂ ਦੀ ਕੋਈ ਵੀ ਦੁਨੀਆ ਪਰ ਜਿਹੜੀ ਦਵਾਈ ਨਹੀਂ ਬਣੀ ਜੋ ਤੁਹਾਡੇ ਸਰੀਰ ਨੂੰ ਪਿਘਲਾ ਕੇ ਤੁਹਾਡੀ ਚਰਬੀ ਨੂੰ ਬਾਹਰ ਕੱਢ ਦੇਵੇ। ਤੁਸੀਂ ਬਾਜ਼ਾਰ ਦੇ ਵਿੱਚੋਂ ਬਹੁਤ ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਲੈਂਦੇ ਹੋ, ਉਹ ਤੁਹਾਨੂੰ ਕੀ ਕਰਦੇ ਆ, ਤੁਹਾਡੇ ਸਾਈਡ ਇਫੈਕਟ ਦੇਖੋ, ਤੁਹਾਡੀ ਬਾਡੀ ਨੂੰ ਲੀਵਰ ਖਰਾਬ ਕਰ ਦਿੰਦੇ ਆ, ਕਿਡਨੀਆਂ ਖਰਾਬ ਕਰ ਦਿੰਦੇ ਨੇ। ਕਿਉਂ? ਕਿਉਂਕਿ ਉਹ ਇੱਕ ਸਟੀਰੋਇਡ ਟਾਈਪ ਕਹਿ ਲਓ ਜਾਂ ਕੁਛ ਕਹਿ ਲਓ, ਇੱਦਾਂ ਦੀਆਂ ਕੈਮੀਕਲ ਬੇਸਡ ਜਿਹੜੀਆਂ ਦਵਾਈਆਂ ਤੁਸੀਂ ਖਾਂਦੇ ਹੋ, ਉਹ ਤੁਹਾਡੇ ਸਰੀਰ ਨੂੰ ਤਬਾਹ ਕਰਦੀਆਂ। ਇਸ ਕਰਕੇ ਤੁਸੀਂ ਆਪਣਾ ਨੈਚੁਰਲ ਤਰੀਕੇ ਨਾਲ ਮਿੱਠਾ ਖਾਣਾ ਬਿਲਕੁਲ ਬੰਦ ਕਰੋ, ਉਹਦੇ ਵਿੱਚ ਗੁੜ ਸ਼ੱਕਰ ਚੀਨੀ ਨਹੀਂ ਖਾਣੀ, ਕਿਉਂਕਿ ਜਿੰਨਾ ਮਿੱਠਾ ਖਾਓਗੇ ਉਨਾ ਵਜ਼ਨ ਵਧੂਗਾ। ਮੈਦਾ ਬਿਲਕੁਲ ਨਹੀਂ ਖਾਣਾ ਤੁਸੀਂ, ਉਹਦੇ ਵਿੱਚ ਨਮਕ ਉਹ ਬੰਦ ਕਰੋ, ਜਾਂ ਪਾਕਿਸਤਾਨੀ ਪਿੰਕ ਸਾਲਟ ਉਹ ਤੁਸੀਂ ਵਰਤ ਸਕਦੇ ਹੋ। ਜਿੰਨਾ ਤੁਸੀਂ ਇਹਨਾਂ ਚਿੱਟੀਆਂ ਚੀਜ਼ਾਂ ਤੋਂ, ਤਿੰਨਾਂ ਤੋਂ, ਖੰਡ ਹੋ ਗਈ, ਤੁਹਾਡਾ ਮੈਦਾ ਹੋ ਗਿਆ ਤੇ ਤੁਹਾਡਾ ਹੋ ਗਿਆ ਲੂਣ ਹੋ ਗਿਆ, ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਬੰਦ ਕਰ ਦਿੰਦੇ ਹੋ ਤਾਂ ਮੋਟਾਪਾ ਤੁਹਾਡਾ ਦਿਨਾਂ 'ਚ ਘਟਣਾ ਸ਼ੁਰੂ, ਔਰ ਵਰਜਿਸ਼ ਜਿਹੜੀ ਜ਼ਰੂਰ ਸ਼ੁਰੂ ਕਰੋ।
ਲੂਣ।
ਬਾਕੀ ਤੁਹਾਨੂੰ ਨੈਚੁਰਲ ਜਿਹੜੀ ਘਰ ਬੈਠਿਆਂ ਨੂੰ ਤੁਹਾਨੂੰ ਇੱਕ ਆਪਾਂ ਦੱਸਣ ਜਾ ਰਹੇ ਹਾਂ ਨੁਸਖਾ, ਜਿਹੜਾ ਤੁਸੀਂ ਵਰਤ ਕੇ ਬਹੁਤ ਜਲਦੀ ਜਿਹੜਾ ਵਜ਼ਨ ਘਟਾ ਸਕਦੇ ਹੋ, ਪਰ ਪਰਹੇਜ਼ ਦੇ ਨਾਲ, ਬਿਨਾਂ ਪਰਹੇਜ਼ ਤੋਂ ਇਹ ਚੀਜ਼ਾਂ ਨਹੀਂ ਕੰਮ ਕਰਦੀਆਂ। ਜੇ ਆਪਾਂ ਕਹੀਏ ਵੀ ਅਸੀਂ ਬਾਹਰਲਾ ਵੀ ਖਾਣਾ ਖਾ ਲਈਏ ਤੇ ਨਾਲ ਇਹ ਚੀਜ਼ਾਂ ਵੀ ਵਰਤ ਲਈਏ, ਪਰ ਨਹੀਂ, ਉੱਥੇ ਇਹ ਚੀਜ਼ਾਂ ਨਹੀਂ ਕੰਮ ਕਰਦੀਆਂ। ਪਰਹੇਜ਼ ਰੱਖੋ ਤੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਓ। ਤੁਸੀਂ ਕੀ ਕਰਨਾ, ਹਰ ਘਰ ਦੇ ਵਿੱਚ ਜੀਰਾ, ਜਿਹੜਾ ਜੀਰਾ ਹਰ ਘਰ ਦੇ ਵਿੱਚ ਪਿਆ, ਤਾਂ ਕਾਲੀ ਜੀਰੀ ਹੈ, ਇਹ ਕਾਲੀ ਜੀਰੀ ਹੈ, ਸਿਰਫ ਦੇਖਣ ਨੂੰ ਤੁਹਾਨੂੰ ਲੱਗੂਗੀ ਸਿਰਫ ਜੀਰੇ ਦੇ ਬਰਾਬਰ ਹੈ, ਬਿਲਕੁਲ ਜੀਰੇ ਦੇ ਵਰਗੀ ਉਹ ਲੱਗਦੀ ਹੈ। ਜੀਰਾ ਥੋੜ੍ਹਾ ਜਿਹਾ ਸਫੈਦੀ ਤੇ ਹੈ, ਇਹ ਥੋੜ੍ਹਾ ਜਿਹਾ ਕਾਲੇ ਰੰਗ ਤੇ ਹੈ, ਦੇਖਣ ਨੂੰ ਐਵੇਂ ਲੱਗਦਾ, ਪਰ ਇਹ ਕਾਲਾ ਜੀਰਾ ਨਹੀਂ, ਕਈ ਕਾਲਾ ਜੀਰਾ ਹੀ ਸਮਝੀ ਜਾਂਦੇ ਹੋ, ਕਾਲੀ ਜੀਰੀ ਹੈ ਇਹ, ਖਾਣ ਨੂੰ ਥੋੜ੍ਹੀ ਜਿਹੀ ਕੌੜੀ ਹੁੰਦੀ ਹੈ। ਇੱਕ ਇੱਕ ਚਮਚ ਤੁਸੀਂ ਇਹਨਾਂ ਦਾ ਤੇ ਨਾਲ ਤੁਸੀਂ ਮੇਥੇ ਲੈ ਲੈਣੇ, ਇਹ ਵੀ ਹਰ ਘਰ ਦੇ ਵਿੱਚ ਪਏ ਨੇ, ਨਹੀਂ ਹੈਗੇ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹੋ। ਇੱਕ ਇੱਕ ਚਮਚ ਤਿੰਨਾਂ ਚੀਜ਼ਾਂ ਦਾ ਰਾਤ ਨੂੰ ਪਾਣੀ 'ਚ ਭਿਉਂ ਦੇਣਾ, ਸਵੇਰੇ ਉਬਾਲ ਕੇ ਚੰਗੀ ਤਰ੍ਹਾਂ ਕੋਸਾ ਕੋਸਾ ਇਹਨੂੰ ਪੀ ਜਾਣਾ ਤੇ ਲਗਭਗ ਪਹਿਲੇ ਦਿਨ ਤੋਂ ਹੀ ਤੁਹਾਨੂੰ ਆਪਣਾ ਜਿਹੜਾ ਪੇਟ ਹੈ, ਲੀਵਰ ਹੈ, ਹਲਕਾ ਲੱਗਣ ਲੱਗ ਜੂ। ਜਿਨ੍ਹਾਂ ਨੂੰ ਤੇਜ਼ਾਬ ਬਣਦਾ, ਗੈਸ ਬਣਦਾ, ਖੱਟੇ ਡਕਾਰ ਆਉਂਦੇ ਆ, ਐਸਿਡਿਟੀ ਰਹਿੰਦੀ ਹੈ ਜਾਂ ਪੈਰਾਂ 'ਚ ਜਲਣ ਰਹਿੰਦੀ ਹੈ ਜਾਂ ਹੱਥ ਪੈਰ ਸੁੰਨ ਰਹਿੰਦੇ ਆ, ਉਹਨਾਂ ਵਾਸਤੇ ਬਹੁਤ ਵਾਹ ਕਮਾਲ ਜਿਹੜਾ ਇਹ ਨੁਸਖਾ ਹੈ। ਤੁਸੀਂ ਇਹਨੂੰ ਲਗਭਗ 3 ਤੋਂ 4 ਮਹੀਨੇ ਵਰਤੋ ਤਾਂ ਤੁਹਾਡੀ ਜਿਹੜੀ ਚਰਬੀ ਹੈ ਉਹ ਬਹੁਤ ਜਲਦੀ ਘਟਣੀ ਸ਼ੁਰੂ ਹੋ ਜਾਏਗੀ।
ਜੀ। ਸੋ ਵੈਸਾ ਜਿਵੇਂ ਅਸੀਂ ਜੀਰੇ ਦੀ ਗੱਲ ਕੀਤੀ ਹੈ, ਜੀਰਾ ਇੱਕ ਗਰਮ ਹੁੰਦਾ, ਜਦੋਂ ਬੰਦਾ ਯੂਜ਼ ਕਰਦਾ ਉਹਨੂੰ ਕਈ ਵਾਰ ਲੂਜ ਮੋਸ਼ਨ ਆ ਜਾਂਦੇ ਆ, ਪੇਟ 'ਚ ਗਰਮੀ ਆ ਜਾਂਦੀ ਹੈ, ਇੱਦਾਂ ਦਾ ਕੋਈ ਸਿੰਪਟਮ ਤਾਂ ਨਹੀਂ ਜੀ?
ਦੇਖੋ, ਇਸੇ ਕਰਕੇ ਆਪਾਂ ਨੇ ਇਹਨਾਂ ਨੂੰ ਕਿਹਾ ਵੀ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖਣਾ ਹੈ।
ਜੀ
ਜਦੋਂ ਅਸੀਂ ਗਰਮ ਚੀਜ਼ਾਂ ਨੂੰ ਵੀ, ਚਾਹੇ ਬਦਾਮ ਲੈ ਲਓ ਜਾਂ ਅਖਰੋਟ ਲੈ ਲਓ, ਉਹਨਾਂ ਚੀਜ਼ਾਂ ਨੂੰ ਵੀ ਤੁਸੀਂ ਪਾਣੀ 'ਚ ਭਿਉਂ ਕੇ ਰੱਖਦੇ ਹੋ ਤਾਂ ਉਹ ਗਰਮੀ ਪਾਣੀ ਜਿਹੜਾ ਉਹਨਾਂ ਦੀ ਖਿੱਚ ਲੈਂਦਾ, ਸੋਖ ਲੈਂਦਾ, ਇਸ ਕਰਕੇ ਉਹ ਚੀਜ਼ ਜਿਹੜੀ ਹੈਗੀ ਆ ਖਰਾਬ ਨਹੀਂ ਕਰਦੀ ਜੀ।
ਜੀ। ਸੋ ਦੂਜਾ, ਅੱਜ ਕੱਲ੍ਹ ਲੋਕੀ ਡਾਈਟ ਚਾਰਟ ਤਿਆਰ ਕਰਾਉਂਦੇ ਨੇ ਜੀ, ਵੀ ਉਹ 10 10 15 15 ਰੁਪਏ ਡਾਈਟ ਚਾਰਟ ਲੈ ਕੇ ਫਿਰ ਉਹਨੂੰ ਫੋਲੋ ਕਰਦੇ ਨੇ, ਨਹੀਂ ਹੁੰਦਾ।
ਜੀ। ਦੇਖੋ, ਉਹਦੇ ਵਿੱਚ ਇਹ ਗੱਲ ਹੈ, ਤੁਸੀਂ ਬਹੁਤ ਦੇਖੇ ਹੋਣੇ ਆ, ਜਿਹੜਾ ਡਾਈਟ ਹੈ, ਡਾਈਟ ਪਲਾਨ ਆ, ਸਾਨੂੰ ਵੀ ਬਹੁਤ ਲੋਕ ਆ ਕੇ ਕਹਿੰਦੇ ਆ ਡਾਈਟ ਪਲਾਨ ਅੱਜ ਦਾ ਫੈਸ਼ਨ ਹੈ, ਸਭ ਤੋਂ ਵੱਡਾ ਫੈਸ਼ਨ ਆ, ਹੋਰ ਕੁਝ ਨਹੀਂ ਇਹ ਤੋਂ ਵੱਧ ਮੰਨਦਾ ਮੈਂ। ਜਿਹੜਾ ਤੁਹਾਨੂੰ ਨੇਚਰ ਨੇ ਅਸਲੀ ਖੁਰਾਕ ਦਿੱਤੀ ਹੈ, ਜੋ ਸਾਡੇ ਦਾਦੇ ਪੜਦਾਦੇ ਖਾਂਦੇ ਸੀਗੇ ਕਿਸੇ ਸਮੇਂ ਦੇ ਵਿੱਚ, ਉਸ ਤੋਂ ਵਧੀਆ ਖੁਰਾਕਾਂ ਤਾਂ ਕੋਈ ਹੋਏ ਨਹੀਂ ਸਕਦੀਆਂ। ਉਹ ਕਿਹੜੇ ਡਾਈਟੀਸ਼ੀਅਨ ਕੋਲ ਜਾਂਦੇ ਸੀ, ਕਿਹੜਾ ਡਾਈਟ ਪਲਾਨ ਲੈਂਦੇ ਸੀ, ਉਹ ਇੰਨੇ ਤੰਦਰੁਸਤ ਰਹਿੰਦੇ ਸੀਗੇ। ਅੱਜ ਕੱਲ੍ਹ ਅਸੀਂ ਜਿੰਨਾ ਫੈਸ਼ਨ ਦੇ ਵਿੱਚ ਵੜਦੇ ਹਾਂ, ਅਸੀਂ ਉਨਾ ਹੀ ਆਪਣੇ ਸਰੀਰ ਨੂੰ ਜਿਹੜਾ ਰੋਗੀ ਬਣਾ ਰਹੇ ਹਾਂ। ਡਾਈਟ ਪਲਾਨ ਲੈਣ ਦੇ ਨਾਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਵੀ ਸਲਾਦ ਫਰੂਟ ਵੱਧ ਖਾਧਾ ਜਾਵੇ ਤੇ ਕਸਰਤ ਕੀਤੀ ਜਾਵੇ। ਜਿੰਨੇ ਪੈਸੇ ਆਪਾਂ ਡਾਈਟ ਪਲਾਨਾਂ 'ਤੇ ਫੂਕਦੇ ਹਾਂ, ਉਨੇ ਪੈਸਿਆਂ ਦੀ ਆਪਾਂ ਵਧੀਆ ਸਲਾਦ ਫਰੂਟ ਖਾਓ ਤੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਓ।
ਸੋ ਵੈਸਾ ਇਹ ਤਾਂ ਰਹੀਆਂ ਗੱਲਾਂ ਉਹ ਵੀ weight ਘੱਟ ਜਾਏਗਾ, ਬੰਦੇ ਦਾ ਵਜਨ ਘੱਟ ਜੂਗਾ, ਬਿਮਾਰੀਆਂ ਤੋਂ ਰਾਹਤ ਮਿਲ ਜੂਗੀ। ਇਹ ਇੱਕ ਵੱਡੀ ਸਮੱਸਿਆ ਜਿਹਦੇ ਨਾਲ ਲੀਵਰ ਨੂੰ ਬੜਾ ਵੱਡਾ ਇਫੈਕਟ ਪੈਂਦਾ ਤੇਜ਼ਾਬ ਦਾ। ਕੋਈ ਨਾਰਮਲ ਬੰਦਾ ਭਾਵੇਂ ਉਹ ਕੁਝ ਖਾਂਦਾ ਪੀਂਦਾ ਵੀ ਨਾ ਹੋਵੇ, ਆਮ ਰੋਟੀ ਵੀ ਖਾਂਦਾ, ਫਿਰ ਵੀ ਬਹੁਤ ਜ਼ਿਆਦਾ ਤੇਜ਼ਾਬ ਬਣਦਾ ਜੀ।
ਦੇਖੋ, ਤੇਜ਼ਾਬ ਮੇਨ ਬਣਨ ਦਾ ਅੱਜ ਦਾ ਕਾਰਨ ਕੀ ਹੈ? ਜਾਂ ਤਾਂ ਲੋਕਾਂ ਦੇ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੋਣਾ, ਕਈ ਬੰਦੇ ਕਹਿੰਦੇ ਆ ਵੀ ਅਸੀਂ ਖਾਂਦੇ ਵੀ ਬਹੁਤ ਸ਼ੁੱਧ ਆ, ਅਸੀਂ ਬਾਹਰਲਾ ਵੀ ਨਹੀਂ ਖਾਂਦੇ, ਆਹ ਨਹੀਂ ਖਾਂਦੇ।
ਜੀ
ਲੋਕਾਂ ਦੇ ਦਿਮਾਗ ਅੱਜ ਕੱਲ੍ਹ ਜੀ ਟੈਨਸ਼ਨਾਂ ਦੇ ਨਾਲ ਭਰੇ ਪਏ ਨੇ। ਜਿੰਨੀ ਤੁਹਾਡੇ ਦਿਮਾਗ 'ਤੇ ਟੈਨਸ਼ਨ ਹੋਊਗੀ, ਕਹਿ ਲਓ ਵੀ ਉਨਾ ਸਾਡਾ ਜਿਹੜਾ ਮਨ ਹੈ ਉਹ ਦੂਸ਼ਿਤ ਰਹਿੰਦਾ, ਉਨਾ ਤੇਜ਼ਾਬ ਜ਼ਿਆਦਾ ਬਣੂਗਾ। ਜਿੰਨਾ ਤੁਸੀਂ ਮੈਦਾ ਖਾਓਗੇ ਉਨਾ ਤੇਜ਼ਾਬ ਜ਼ਿਆਦਾ ਬਣੂਗਾ, ਜਿੰਨਾ ਤੁਸੀਂ ਬਾਹਰਲਾ ਖਾਣਾ ਖਾਓਗੇ ਉਨਾ ਤੇਜ਼ਾਬ ਜ਼ਿਆਦਾ ਬਣੂਗਾ, ਜਿੰਨਾ ਤੁਸੀਂ ਪੇਟ ਨੂੰ ਲੰਬੇ ਸਮੇਂ ਤੱਕ ਖਾਲੀ ਰੱਖੋਗੇ ਉਨਾ ਤੇਜ਼ਾਬ ਬਣੂਗਾ। ਆਪਾਂ ਕੀ ਕਰਦੇ ਹਾਂ, ਸਵੇਰ ਦਾ ਖਾਣਾ ਖਾ ਕੇ ਰਾਤ ਨੂੰ ਰੋਟੀ ਖਾਂਦੇ ਹਾਂ ਜਾਂ ਸਵੇਰੇ ਖਾਣਾ ਛੱਡ ਕੇ ਰਾਤ ਨੂੰ ਖਾਣਾ ਰੱਜ ਕੇ ਖਾ ਲੈਂਦੇ ਹਾਂ, ਉਹਦੇ ਨਾਲ ਤੇਜ਼ਾਬ ਬਹੁਤ ਬਣਦਾ। ਤੇਜ਼ਾਬ ਜਿਹੜਾ ਤੁਹਾਡਾ ਸਭ ਤੋਂ ਵੱਧ ਕੈਂਸਰ ਪੈਦਾ ਕਰਨ ਵਾਲੀ ਬਿਮਾਰੀ ਹੈ, ਕਿਉਂਕਿ ਜਿੰਨਾ ਤੁਹਾਡੇ ਅੰਦਰ ਤੇਜ਼ਾਬ ਬਣੇਗਾ ਉਨੀ ਗਰਮੀ ਵਧੇਗੀ, ਗਰਮੀ ਵਧਣ ਨਾਲ ਤੁਹਾਡੇ ਅੰਦਰ ਅਲਸਰ ਪੈਦਾ ਹੋਣਗੇ। ਅਲਸਰ ਤੋਂ ਆਪਾਂ ਹਰ ਬੰਦਾ ਜਿਹੜਾ ਜਾਣੂ ਆ ਵੀ ਉਸ ਚੀਜ਼ ਤੋਂ ਜਿਹੜੀ ਉਹ ਗੰਭੀਰ ਜਿਹੜੀ ਬਿਮਾਰੀ ਹੈ ਉਹ ਬਹੁਤ ਪੈਦਾ ਹੁੰਦੀ ਹੈ। ਤੇ ਤੁਹਾਡਾ ਜਿਹੜਾ ਤੇਜ਼ਾਬ ਹੈ ਉਹਨੂੰ ਠੀਕ ਕਰਨ ਵਾਸਤੇ ਸਭ ਤੋਂ ਵਧੀਆ ਤੁਸੀਂ ਖਾਲੀ ਪੇਟ ਪੁਦੀਨਾ ਸੱਤ ਲੈ ਸਕਦੇ ਹੋ, ਖਾਲੀ ਪੇਟ ਤੁਸੀਂ ਇੱਕ ਚੁਟਕੀ ਮਿੱਠੇ ਸੋਡੇ ਦੀ ਲੈ ਸਕਦੇ ਹੋ, ਰਾਤ ਨੂੰ ਇੱਕ ਚਮਚ ਜੀਰੇ ਦਾ ਭਿਉਂ ਕੇ ਉਹ ਖਾਲੀ ਪੇਟ ਲੈ ਸਕਦੇ ਹੋ, ਸੌਂਫ ਕੁੱਟ ਕੇ ਰੱਖੋ ਉਹ ਖਾਲੀ ਪੇਟ ਇੱਕ ਚਮਚ ਲੈ ਸਕਦੇ ਹੋ, ਅਜਵੈਣ ਰਾਤ ਨੂੰ ਮਿੱਟੀ ਦੇ ਭਾਂਡੇ 'ਚ ਭਿਉਂ ਦਿਓ, ਸਵੇਰੇ ਅਜਵਾਇਣ ਖਾ ਲਓ, ਉਹ ਪੀ ਸਕਦੇ ਹੋ। ਇਹ ਤੇਜ਼ਾਬ ਨੂੰ ਖਤਮ ਕਰਨ ਦੇ ਬਹੁਤ ਸੌਖੇ ਤਰੀਕੇ ਨੇ ਬਿਨਾਂ ਕੈਪਸੂਲ ਖਾਧੇ ਜੀ।
ਸੋ ਵੈਦ ਸਾਹਿਬ, ਕਈਆਂ ਲੋਕਾਂ ਦਾ ਤਰਕ ਆਉਂਦਾ ਵੀ ਰਾਤ ਦੀ ਰੋਟੀ ਬੰਦ ਕਰ ਦਿਓ, ਜਮਾਂ ਹੀ ਕੁਝ ਖਾਣਾ ਹੀ ਨਹੀਂ ਹੈਗਾ, ਵੀ ਉਹਦੇ ਨਾਲ ਵੀ weight ਬਹੁਤ ਜ਼ਿਆਦਾ ਲੂਜ਼ ਹੁੰਦਾ, ਤੇਜ਼ਾਬ ਦੀ ਸਮੱਸਿਆ ਉਹ ਦੂਰ ਹੋ ਜਾਂਦੀ ਹੈ। ਰਾਤ ਦੀ ਰੋਟੀ ਦਾ ਕੀ ਕਾਰਨ ਮੰਨਦੇ ਹੋ ਤੁਸੀਂ ਜੀ?
ਦੇਖੋ, ਰਾਤ ਨੂੰ ਜਿਹੜਾ ਖਾਣਾ ਖਾਧਾ ਹੋਇਆ ਜੀ, ਰਾਤ ਨੂੰ ਸਾਡਾ ਸਰੀਰ ਆ ਜਿਹੜਾ ਗਤੀ ਦੇ ਵਿੱਚ ਨਹੀਂ ਹੁੰਦਾ। ਜਦੋਂ ਸਾਡਾ ਸਰੀਰ ਰੈਸਟ ਦੇ ਵਿੱਚ ਹੈ ਔਰ ਰਾਤ ਨੂੰ ਪਿਆ, ਅਸੀਂ ਰਾਤ ਨੂੰ ਵੱਧ ਰੱਜ ਕੇ ਖਾਣਾ ਖਾਵਾਂਗੇ, ਉਹ ਸਾਰਾ ਹੀ ਸਾਡਾ ਫੈਟ ਦੇ ਵਿੱਚ ਬਦਲਣਾ। ਇਸ ਕਰਕੇ ਜਿਹੜਾ ਰਾਤ ਦਾ ਖਾਣਾ ਉਹ ਸਾਨੂੰ ਲਗਭਗ 35 ਸਾਲ ਦੀ ਉਮਰ ਤੋਂ ਬੰਦ ਕਰ ਦੇਣਾ ਚਾਹੀਦਾ। ਜਿਹੜਾ ਬੰਦਾ ਤਾਂ ਬਹੁਤ ਹਾਰਡ ਵਰਕਰ ਹੈ, ਬਹੁਤ ਮਿਹਨਤ ਕਰਦਾ, ਹੁਣ ਜਿਵੇਂ ਲੇਬਰ ਕਲਾਸ ਦੇ ਬੰਦੇ ਆ, ਉਹ ਚਾਹੇ ਤਿੰਨੋਂ ਟਾਈਮ ਰੱਜ ਕੇ ਖਾਈ ਜਾਣ, ਉਹ ਕਦੇ ਵੀ ਉਹਨਾਂ ਦਾ ਜਿਹੜਾ ਮੋਟਾਪਾ ਨਹੀਂ ਵੱਧਦਾ। ਕਿਉਂ ਨਹੀਂ ਵੱਧਦਾ? ਕਿਉਂਕਿ ਉਹਨਾਂ ਦਾ ਹੈਗਾ ਵੀ ਉਹਨਾਂ ਨੇ ਹਾਜ਼ਮ ਦੁਬਾਰਾ ਸਵੇਰੇ ਉੱਠ ਕੇ ਫੇਰ ਜਿਹੜੀ ਗਰਮੀ ਆ ਅੰਦਰੋਂ ਸਾਰਾ ਪਸੀਨਾ ਬਾਹਰ ਕੱਢ ਦੇਣਾ। ਪਰ ਜਿਹੜੇ ਬੰਦੇ ਜਿੰਨੇ ਵੀ ਆਫਿਸ ਵਰਕ ਵਾਲੇ ਆ, ਬੈਠਣ ਵਾਲੇ, ਸਿਟਿੰਗ ਜੌਬ ਵਾਲੇ ਆ, ਉਹਨਾਂ ਨੂੰ ਰਾਤ ਵਾਲਾ ਖਾਣਾ ਜਿਹੜਾ ਉਹ ਬੰਦ ਰੱਖਣਾ ਚਾਹੀਦਾ। ਇਸ ਕਰਕੇ ਸਰੀਰ ਉਹਨਾਂ ਦਾ ਤੰਦਰੁਸਤ ਰਹਿ ਸਕਦਾ।
ਤੇ ਉਸ ਤੋਂ ਬਾਅਦ ਕੀ ਖਾਣ ਜੀ ਉਹ ਵੈਦ ਸਾਹਿਬ?
ਰਾਤ ਦੇਖੋ ਜੀ, ਰਾਤ ਨੂੰ ਤੁਸੀਂ ਇਹ ਕਹਿ ਲਓ ਵੀ ਜਿਹੜਾ ਅਸਲੀ Ayurveda ਦਾ ਮੰਨਣਾ ਉਹ ਸ਼ਾਮ ਨੂੰ 6 ਵਜੇ ਤੋਂ ਬਾਅਦ, ਸੂਰਜ ਛਿਪਣ ਤੋਂ ਬਾਅਦ ਜਿਹੜਾ ਨਹੀਂ ਖਾਣਾ ਚਾਹੀਦਾ। ਇਸ ਕਰਕੇ ਉਹ ਤੰਦਰੁਸਤ ਰਹਿ ਸਕਦੇ ਆ। ਸ਼ਾਮ ਦੇ ਟਾਈਮ ਤੁਸੀਂ ਭਿੱਜੀਆਂ ਦਾਲਾਂ ਖਾ ਸਕਦੇ ਹੋ, ਤੁਸੀਂ ਭਿੱਜੇ ਛੋਲੇ ਖਾ ਸਕਦੇ ਹੋ, ਭੁੰਨੇ ਛੋਲੇ ਖਾ ਸਕਦੇ ਹੋ, ਉੱਤੋਂ ਗਰਮ ਪਾਣੀ ਪੀ ਸਕਦੇ ਹੋ। ਦਿਨੇ ਤੁਸੀਂ ਸਲਾਦ ਫਰੂਟ ਰੱਜ ਕੇ ਖਾ ਸਕਦੇ ਹੋ। ਉਨਾ ਹੀ ਜਿਹੜਾ ਮੋਟਾਪਾ ਤੇ ਤੇਜ਼ਾਬ ਗੈਸ ਤੋਂ ਤਾਂ ਆਪਾਂ ਜਿਹੜਾ ਹੈਗਾ ਛੁਟਕਾਰਾ ਪਾ ਸਕਦੇ ਹਾਂ ਜੀ।
ਜੀ। ਸੋ ਤੁਹਾਨੂੰ ਵੀ ਤੇਜ਼ਾਬ ਦੀ ਸਮੱਸਿਆ, ਮੋਟਾਪੇ ਦੀ ਸਮੱਸਿਆ ਤੁਸੀਂ ਵੀ ਹੱਲ ਕਰਨਾ ਚਾਹੁੰਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਕਾਲ ਕਰ ਸਕਦੇ ਹੋ ਵੈਦ ਸਾਹਿਬ ਨੂੰ ਤੇ ਆ ਕੇ ਉਹਨਾਂ ਨੂੰ ਮਿਲ ਵੀ ਸਕਦੇ ਆ।
ਜੀ, ਕਿਸੇ ਨੂੰ ਵੀ ਕਿਸੇ ਗੰਭੀਰ ਬਿਮਾਰੀ ਦੀ ਸਮੱਸਿਆ, ਉਹ ਸਾਨੂੰ ਮਿਲ ਸਕਦੇ ਆ। ਸਾਡਾ ਪਤਾ ਹੈਗਾ ਚੰਡੀਗੜ੍ਹ ਲੁਧਿਆਣਾ ਰੋਡ ਤੇ ucha pind sanghol, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ, ਉਹ ਸਾਨੂੰ ਮਿਲ ਸਕਦੇ ਆ। ਧੰਨਵਾਦ, ਨਮਸਕਾਰ, ਸ਼ੁਕਰੀਆ। ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ। ਅਜਿਹੀ ਸ਼ਖਸੀਅਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।